ਮੈਂ ਇਹੀ ਕਹਿਣਾ ਚਾਹੁੰਦੀ ਕਿ ਮੇਰਾ ਫੋਨ ਲੱਭਣ 'ਚ ਮੇਰੀ ਪੁਲਿਸ ਨੇ ਬਹੁਤ ਹੈਲਪ ਕੀਤੀ ਹੈ ਤੇ ਮੇਰਾ ਆਈਫੋਨ ਮੈਨੂੰ ਮੇਰੇ ਤੱਕ ਪਹੁੰਚਦਾ ਕੀਤਾ ਤੇ ਧੰਨਵਾਦ ਇਹ ਮੇਰਾ ਸ਼ੁੱਕਰਵਾਰ ਨੂੰ ਡਿੱਗ ਪਿਆ ਸੀ ਫੌਜੀ ਚੌਂਕ ਦੇ ਵਿੱਚ।
ਕਿਸ ਤਰ੍ਹਾਂ ਗੁੰਮ ਹੋ ਗਿਆ ਸੀ? ਫਿਰ ਤੁਸੀਂ ਕੀ ਕੀਤਾ?
ਤੇ ਮੈਂ ਸ਼ਨੀਵਾਰ ਨੂੰ ਕੰਪਲੇਂਟ ਫਾਈਲ ਕਰਵਾਈ ਤੇ ਮੇਰਾ ਵਿਦਇਨ ਦਾ ਵੀਕ ਮੈਨੂੰ ਫੋਨ ਮਿਲ ਗਿਆ ਸੀ।
ਤੁਹਾਨੂੰ ਪਤਾ ਹੈ, ਅਸੀਂ 2023 ਤੋਂ ਲੈ ਕੇ ਹੁਣ ਤੱਕ ਸੈਂਟਰਲ ਇਕਵਿਪਮੈਂਟ ਆਈਡੈਂਟੀਟੀ ਰਜਿਸਟਰ ਜਿਹੜੀ ਫੈਸਿਲਿਟੀ ਹੈ ਗਵਰਨਮੈਂਟ ਆਫ ਇੰਡੀਆ ਦੀ, ਜਿਹਦੇ ਚ ਗੁੰਮ ਹੋਏ ਮੋਬਾਈਲਸ ਨੂੰ ਆਨਲਾਈਨ ਜਿਹੜੇ ਲੋਕ ਅਪਲਾਈ ਕਰਦੇ ਆ, ਭਾਵੇਂ ਸੁਵਿਧਾ ਕੇਂਦਰ 'ਚ ਜਾ ਕੇ ਕਰਨ ਜਾਂ ਸਾਂਝ ਕੇਂਦਰ ਤੇ ਜਾਂ ਆਨਲਾਈਨ, ਉਹਨਾਂ ਨੂੰ ਸਾਡੀ ਜਿਹੜੀ ਸਾਂਝ ਦੀ ਟੀਮ ਹੈ ਕੰਟੀਨਿਊਸਲੀ ਉਹਨਾਂ ਨੂੰ ਮੋਨੀਟਰ ਕਰਕੇ ਜਿਹੜੇ ਰਾਈਟਫੁਲ ਓਨਰਸ ਆ, ਜਦੋਂ ਵੀ ਗੁਆਚੇ ਹੋਏ ਫੋਨ ਮਿਲਦੇ ਆ, ਉਹਨਾਂ ਨੂੰ ਅਸੀਂ ਵੰਡਦੇ ਹੁੰਦੇ ਆ ਬੁਲਾ ਕੇ। ਤੇ ਅਸੀਂ ਪਿਛਲੇ ਸਾਲ ਤੋਂ ਰੈਗੂਲਰ ਬੇਸਿਸ ਤੇ ਕੰਟੀਨਿਊ ਕਰ ਰਹੇ ਔਰ ਅੱਜ ਅਸੀਂ ਸਾਡੀ ਸਾਂਝ ਦੀ ਟੀਮ ਨੇ 222 ਜਿਹੜੇ ਗੁਆਚੇ ਫੋਨ ਸੀਗੇ, ਉਹਨਾਂ ਨੂੰ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਬੁਲਾ ਕੇ ਵੰਡਿਆ ਹੈ ਔਰ ਇਹਨਾਂ ਦੀ ਕੀਮਤ 25 ਲੱਖ ਤੋਂ ਉੱਪਰ ਦੀ ਹੈ ਟੋਟਲ। ਔਰ ਮੈਂ ਇਹ ਦੱਸਣਾ ਚਾਹਾਂਗੀ ਕਿ 2023 ਤੋਂ ਲੈ ਕੇ ਹੁਣ ਤੱਕ ਅਸੀਂ 1052 ਅਜਿਹੇ ਲੋਸਟ ਫੋਨਸ ਹੈ ਜਿਨ੍ਹਾਂ ਨੂੰ ਲੱਭ ਕੇ ਉਹਨਾਂ ਦੇ ਓਨਰਸ ਦੇ ਹਵਾਲੇ ਕੀਤਾ। ਸੋ ਸਾਡੀ ਸਾਂਝ ਟੀਮ ਨੂੰ ਮੈਂ ਲੈਡ ਬਾय SP headquarter ਮੁਬਾਰਕਬਾਦ ਦੇਣਾ ਚਾਹਾਂਗੀ ਕਿ ਬਹੁਤ ਵਧੀਆ ਕੰਮ ਕਰ ਰਹੇ ਐਂਡ I hope ਕਿ ਸਾਡਾ ਇਹ ਉਪਰਾਲਾ ਵੱਧ ਤੋਂ ਵੱਧ ਜਿਹੜੇ ਬਠਿੰਡਾ ਦੇ ਸਿਟੀਜ਼ਨਸ ਹੈ ਜਿਨ੍ਹਾਂ ਦੇ ਮੋਬਾਈਲ ਗੁਆਚੇ ਆ ਔਰ ਉਹਨਾਂ ਨੇ CEIR ਦੀ ਜਿਹੜੀ ਫੈਸਿਲਿਟੀ ਹੈ ਉਹਨੂੰ ਯੂਟਿਲਾਈਜ਼ ਕੀਤਾ ਹੈ, ਇਹਦੇ ਲਈ ਉਹਨਾਂ ਦਾ ਵੀ ਧੰਨਵਾਦ ਦੇਣਾ ਚਾਹਾਂਗੀ ਐਂਡ I congratulate them ਕਿ ਉਹਨਾਂ ਦੇ ਫੋਨਸ ਲੱਭ ਗਏ।
ਕਿਹੜੇ ਥਾਣੇ ਨੂੰ ਸਭ ਤੋਂ ਵੱਧ ਫੋਨ?
ਸਭ ਤੋਂ ਵੱਧ ਜੀ ਕੋਤਵਾਲੀ ਥਾਣੇ ਦੇ, because ਇਹ ਸ਼ਹਿਰੀ ਏਰੀਆ ਕਰਕੇ ਇੱਥੇ ਲੋਕਾਂ ਨੂੰ ਥੋੜੀ ਅਵੇਅਰਨੈਸ ਵੀ ਹੈ ਤੇ ਰਿਪੋਰਟਿੰਗ ਵੀ ਕਰਦੇ ਆ ਤੇ ਸਾਡੀ ਟੀਮ ਵੀ ਬਹੁਤ ਐਕਟਿਵ ਹੈ। ਅੱਜ ਵੀ ਸਭ ਤੋਂ ਜ਼ਿਆਦਾ ਕੋਤਵਾਲੀ ਥਾਣੇ ਦੇ ਗੁਆਚੇ ਫੋਨ ਮਿਲੇ।
ਅੱਗੇ ਵੱਲੋਂ ਵੀ ਆਪਾਂ ਲੋਕਾਂ ਨੂੰ ਕਿਸ ਤਰ੍ਹਾਂ ਅਪੀਲ ਕੀਤੀ ਜਾ ਰਹੀ ਹੈ ਜੇ ਮੋਬਾਈਲ ਫੋਨ ਦਾ ਕੀ ਕਰੋ?
ਅਸੀਂ ਜੀ ਹਰ ਵਾਰੀ ਔਰ ਇਵਨ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਤੁਹਾਡੀ ਮੀਡੀਆ ਫਰਟਰਨਿਟੀ ਦੇ ਰਾਹੀਂ ਵੀ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ ਕਿ ਬਹੁਤ ਹੀ ਵਧੀਆ ਫੈਸਿਲਿਟੀ ਹੈ, ਇਹਦੇ 'ਚ ਆਨਲਾਈਨ ਰਜਿਸਟਰ ਹੁੰਦਾ ਹੈ ਜਾਂ ਤੁਸੀਂ ਸਾਂਝ 'ਚ ਜਾ ਕੇ ਵੀ ਰਿਪੋਰਟ ਕਰ ਸਕਦੇ ਹੋ, ਸਾਡੇ ਜਿਹੜੇ ਪੰਜਾਬ ਪੁਲਿਸ ਦੇ ਸਾਂਝ ਕੇਂਦਰ ਹੁੰਦੇ, ਔਰ ਸਾਡੀ ਟੀਮਸ ਉਹਨਾਂ ਨੂੰ ਫੋਨਸ ਨੂੰ ਆਪਣੇ ਇਕਵਿਪਮੈਂਟ ਦੇ ਰਾਹੀਂ ਮੋਨੀਟਰ ਕਰਦੀ ਹੈ। ਜਦੋਂ ਵੀ ਇਹ ਫੋਨ ਲੱਭ ਜਾਂਦੇ ਆ, ਅਸੀਂ ਉਹ ਕੰਸਰਨਡ ਪਾਰਟੀ ਨੂੰ, ਸਿਟੀਜ਼ਨਸ ਨੂੰ ਬੁਲਾ ਕੇ ਐਦਾਂ ਦੇ ਸਮਾਰੋਹ ਕਰਕੇ ਉਹਨਾਂ ਨੂੰ ਵਾਪਸ ਕਰ ਦਿੰਦੇ ਹਾਂ।
ਕਈ ਦੁਕਾਨਦਾਰਾਂ ਨੂੰ ਜਿਹੜੇ ਚੋਰੀ ਦੇ ਮੋਬਾਈਲ ਵੇਚੇ ਜਾਂਦੇ ਆ, ਭੋਲੇ ਭਾਲੇ ਲੋਕ ਉਹਨਾਂ ਤੋਂ ਖਰੀਦ ਵੀ ਲੈਂਦੇ ਆ, ਕੀ ਅਪੀਲ ਕਰਦੇ ਹੋ?
ਉਹ ਜੀ ਇਸ ਤਰ੍ਹਾਂ ਦੇ ਕੇਸਸ ਦੇ ਵੱਖਰੇ ਸੈਕਸ਼ਨ ਹੁੰਦੇ ਆ, ਬਟ ਅੱਜ ਜਿਹੜੇ ਇੱਥੇ ਲੋਕੀ ਆਏ ਉਹਨਾਂ ਦੇ ਆਪਣੇ ਮੋਬਾਈਲ ਗੁਆਚੇ ਸੀਗੇ ਜੋ ਉਹਨਾਂ ਨੂੰ ਅਸੀਂ ਹੈਂਡਓਵਰ ਕੀਤੇ। Thank you.